ਨੂੰ ਦੇਖਣਾ ਨਾ ਭੁੱਲਿਓ। ਡਾਕੂ ਆ ਜਾਓ ਤੁਸੀਂ ਵੀ ਨਾਲ। ਔਰ ਦੇਵ ਦੇਵ ਭਾਜੀ ਇਕੱਠੇ ਹੋ ਜਾਣ ਇੱਕ ਵਾਰੀ। ਭਾਜੀ ਇੱਕ ਵਾਰੀ ਨਾਲ ਹੋ ਜਾਣ।
Netplus ਤੇ Swift Move ਵੱਲੋਂ ਫਿਲਮ Dakuaan Da Munda 3 ਦੀ ਸਟਾਰ ਕਾਸਟ ਦਾ ਪਿਛਲੇ ਦਿਨੀ ਗ੍ਰੈਂਡ ਵਾਕ ਵਿੱਚ ਇਵੈਂਟ ਰੱਖਿਆ ਗਿਆ, ਜਿੱਥੇ ਉਹਨਾਂ ਵੱਲੋਂ ਫਿਲਮ ਦੀ Success ਲਈ ਸਟਾਰ ਕਾਸਟ ਦੇ ਨਾਲ Cake ਵੀ ਕੱਟਿਆ ਗਿਆ। ਇੰਨਾ ਹੀ ਨਹੀਂ, Netplus ਤੇ Swift Move ਵੱਲੋਂ ਸਟਾਰ ਕਾਸਟ ਦਾ ਸ਼ਾਨਦਾਰ ਤਰੀਕੇ ਨਾਲ ਸਵਾਗਤ ਵੀ ਕੀਤਾ ਗਿਆ। ਉਹਨਾਂ ਨੂੰ ਗੁਲਦਸਤੇ ਵੀ ਦਿੱਤੇ ਗਏ ਤੇ ਨਾਲ ਹੀ ਸਟੇਜ ਉੱਤੇ ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਦੀ ਫਿਲਮ ਦੀ Success ਲਈ Cake ਵੀ ਕੱਟਿਆ ਗਿਆ। Cake ਕੱਟਣ ਤੋਂ ਬਾਅਦ ਉੱਥੇ ਸਿੱਧੂ ਮੂਸੇਵਾਲੇ ਦੇ ਗੀਤ ਵੀ ਚੱਲੇ ਤੇ ਨਾਲ ਹੀ ਸਟਾਰ ਕਾਸਟ ਵੱਲੋਂ Cake ਕੱਟ ਕੇ ਇੱਕ ਦੂਜੇ ਦਾ ਮੂੰਹ ਵੀ ਮਿੱਠਾ ਕਰਾਇਆ ਗਿਆ। ਦੱਸ ਦਈਏ ਕਿ ਬੀਤੇ ਦਿਨੀ ਗ੍ਰੈਂਡ ਵਾਕ ਮਾਲ ਵਿੱਚ Netplus ਤੇ Swift Move ਵੱਲੋਂ Dakuaan Da Munda 3 ਦਾ ਇਵੈਂਟ ਰੱਖਿਆ ਗਿਆ, ਜਿੱਥੇ ਸਾਰੀ ਸਟਾਰ ਕਾਸਟ ਪਹੁੰਚੀ ਤੇ ਉਹਨਾਂ ਵੱਲੋਂ ਰੌਣਕਾਂ ਵੀ ਲਗਾਈਆਂ ਗਈਆਂ। ਖਾਸ ਗੱਲ ਇਹ ਹੈ ਕਿ ਇਸ ਮੌਕੇ ਉਹਨਾਂ ਵੱਲੋਂ ਉਹਨਾਂ ਨੂੰ ਗੁਲਦਸਤੇ ਵੀ ਦਿੱਤੇ ਗਏ ਤੇ ਨਾਲ ਹੀ Cake ਵੀ ਕੱਟਿਆ ਗਿਆ। Cake ਉੱਤੇ ਤੁਸੀਂ ਦੇਖ ਸਕਦੇ ਹੋ ਕਿ Dakuaan Da Munda 3 ਦਾ ਪੋਸਟਰ ਵੀ ਬਣਾਇਆ ਗਿਆ ਤੇ ਨਾਲ ਹੀ ਦੱਸ ਦਈਏ ਕਿ Netplus ਤੇ Swift Move ਵੱਲੋਂ ਇਹ ਉਹਨਾਂ ਲਈ Success ਲਈ Cake ਕੱਟਿਆ ਗਿਆ, ਜਿੱਥੇ ਸਿੱਧੂ ਮੂਸੇਵਾਲੇ ਦੇ ਗੀਤ ਵੀ ਚੱਲੇ ਤੇ ਨਾਲ ਹੀ ਫੈਨਸ ਵੀ ਕ੍ਰੇਜ਼ੀ ਹੁੰਦੇ ਹੋਏ ਦਿਖਾਈ ਦੇ ਰਹੇ ਹਨ। ਜਿਵੇਂ ਹੀ Cake ਕੱਟਿਆ ਗਿਆ ਤਾਂ ਉਸ ਤੋਂ ਬਾਅਦ ਸਿੱਧੂ ਮੂਸੇਵਾਲਾ ਦੇ ਗੀਤ ਵੀ ਸੁਣਨ ਨੂੰ ਮਿਲੇ। Dakuaan Da Munda 3 ਦੀ ਸਟਾਰ ਕਾਸਟ ਬੀਤੇ ਦਿਨੀ ਗ੍ਰੈਂਡ ਵਾਕ ਮਾਲ ਪਹੁੰਚੀ, ਜਿੱਥੇ ਉਹਨਾਂ ਵੱਲੋਂ ਫੈਨਸ ਨੂੰ ਭਰਵਾਂ ਹੁੰਗਾਰਾ ਵੀ ਮਿਲਿਆ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ 13 ਜੂਨ ਨੂੰ Dakuaan Da Munda 3 cinema ਘਰਾਂ ਵਿੱਚ ਰਿਲੀਜ਼ ਹੋਣ ਜਾ ਰਹੀ ਹੈ, ਜਿਸ ਨੂੰ ਨਰਿੰਦਰ ਅੰਬਰਸਰੀਆ ਵੱਲੋਂ ਲਿਖਿਆ ਗਿਆ ਤੇ ਨਾਲ ਹੀ ਹੈਪੀ ਰੋਡੇ ਵੱਲੋਂ ਇਸ ਫਿਲਮ ਨੂੰ ਡਾਇਰੈਕਟ ਕੀਤਾ ਗਿਆ। ਟ੍ਰੇਲਰ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਦੇਵ ਖਰੋੜ ਤੇ ਬਾਨੀ ਸੰਧੂ ਦੀ ਸ਼ਾਨਦਾਰ ਕੈਮਿਸਟਰੀ ਦੇਖਣ ਨੂੰ ਮਿਲ ਰਹੀ ਹੈ। ਖਾਸ ਗੱਲ ਇਹ ਹੈ ਕਿ ਇਸ ਫਿਲਮ ਨੂੰ ਉੱਤਰਾਖੰਡ ਦੇ ਜੰਗਲਾਂ ਵਿੱਚ ਸ਼ੂਟ ਕੀਤਾ ਗਿਆ ਤੇ 13 ਜੂਨ ਨੂੰ ਫਿਲਮ ਸਿਨੇਮਾ ਘਰਾਂ ਵਿੱਚ ਧਮਾਲਾਂ ਪਾਉਣ ਜਾ ਰਹੀ ਹੈ। ਖਾਸ ਗੱਲ ਇਹ ਹੈ ਕਿ ਫਿਲਮ ਵਿੱਚ ਸਿੱਧੂ ਮੂਸੇਵਾਲੇ ਦਾ ਗੀਤ ਡਾਲਰ ਵੀ ਸੁਣਨ ਨੂੰ ਮਿਲੇਗਾ।
ਨੂੰ ਦੇਖਣਾ ਨਾ ਭੁੱਲਿਓ। ਡਾਕੂ ਆ ਜਾਓ ਤੁਸੀਂ ਵੀ ਨਾਲ। ਔਰ ਦੇਵ ਦੇਵ ਭਾਜੀ ਇਕੱਠੇ ਹੋ ਜਾਣ ਇੱਕ ਵਾਰੀ। ਭਾਜੀ ਇੱਕ ਵਾਰੀ ਨਾਲ ਹੋ ਜਾਣ।
Netplus ਤੇ Swift Move ਵੱਲੋਂ ਫਿਲਮ Dakuaan Da Munda 3 ਦੀ ਸਟਾਰ ਕਾਸਟ ਦਾ ਪਿਛਲੇ ਦਿਨੀ ਗ੍ਰੈਂਡ ਵਾਕ ਵਿੱਚ ਇਵੈਂਟ ਰੱਖਿਆ ਗਿਆ, ਜਿੱਥੇ ਉਹਨਾਂ ਵੱਲੋਂ ਫਿਲਮ ਦੀ Success ਲਈ ਸਟਾਰ ਕਾਸਟ ਦੇ ਨਾਲ Cake ਵੀ ਕੱਟਿਆ ਗਿਆ। ਇੰਨਾ ਹੀ ਨਹੀਂ, Netplus ਤੇ Swift Move ਵੱਲੋਂ ਸਟਾਰ ਕਾਸਟ ਦਾ ਸ਼ਾਨਦਾਰ ਤਰੀਕੇ ਨਾਲ ਸਵਾਗਤ ਵੀ ਕੀਤਾ ਗਿਆ। ਉਹਨਾਂ ਨੂੰ ਗੁਲਦਸਤੇ ਵੀ ਦਿੱਤੇ ਗਏ ਤੇ ਨਾਲ ਹੀ ਸਟੇਜ ਉੱਤੇ ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਦੀ ਫਿਲਮ ਦੀ Success ਲਈ ਕੇਕ ਵੀ ਕੱਟਿਆ ਗਿਆ। ਕੇਕ ਕੱਟਣ ਤੋਂ ਬਾਅਦ ਉੱਥੇ ਸਿੱਧੂ ਮੂਸੇਵਾਲੇ ਦੇ ਗੀਤ ਵੀ ਚੱਲੇ ਤੇ ਨਾਲ ਹੀ ਸਟਾਰ ਕਾਸਟ ਵੱਲੋਂ ਕੇਕ ਕੱਟ ਕੇ ਇੱਕ ਦੂਜੇ ਦਾ ਮੂੰਹ ਵੀ ਮਿੱਠਾ ਕਰਾਇਆ ਗਿਆ। ਦੱਸ ਦਈਏ ਕਿ ਬੀਤੇ ਦਿਨੀ ਗ੍ਰੈਂਡ ਵਾਕ ਮਾਲ ਵਿੱਚ Netplus ਤੇ Swift Move ਵੱਲੋਂ Dakuaan Da Munda 3 ਦਾ ਇਵੈਂਟ ਰੱਖਿਆ ਗਿਆ, ਜਿੱਥੇ ਸਾਰੀ ਸਟਾਰ ਕਾਸਟ ਪਹੁੰਚੀ ਤੇ ਉਹਨਾਂ ਵੱਲੋਂ ਰੌਣਕਾਂ ਵੀ ਲਗਾਈਆਂ ਗਈਆਂ। ਖਾਸ ਗੱਲ ਇਹ ਹੈ ਕਿ ਇਸ ਮੌਕੇ ਉਹਨਾਂ ਵੱਲੋਂ ਉਹਨਾਂ ਨੂੰ ਗੁਲਦਸਤੇ ਵੀ ਦਿੱਤੇ ਗਏ ਤੇ ਨਾਲ ਹੀ ਕੇਕ ਵੀ ਕੱਟਿਆ ਗਿਆ। ਕੇਕ ਉੱਤੇ ਤੁਸੀਂ ਦੇਖ ਸਕਦੇ ਹੋ ਕਿ Dakuaan Da Munda 3 ਦਾ ਪੋਸਟਰ ਵੀ ਬਣਾਇਆ ਗਿਆ ਤੇ ਨਾਲ ਹੀ ਦੱਸ ਦਈਏ ਕਿ Netplus ਤੇ Swift Move ਵੱਲੋਂ ਇਹ ਉਹਨਾਂ ਲਈ Success ਲਈ ਕੇਕ ਕੱਟਿਆ ਗਿਆ, ਜਿੱਥੇ ਸਿੱਧੂ ਮੂਸੇਵਾਲੇ ਦੇ ਗੀਤ ਵੀ ਚੱਲੇ ਤੇ ਨਾਲ ਹੀ ਫੈਨਸ ਵੀ ਕ੍ਰੇਜ਼ੀ ਹੁੰਦੇ ਹੋਏ ਦਿਖਾਈ ਦੇ ਰਹੇ ਹਨ। ਜਿਵੇਂ ਹੀ ਕੇਕ ਕੱਟਿਆ ਗਿਆ ਤਾਂ ਉਸ ਤੋਂ ਬਾਅਦ ਸਿੱਧੂ ਮੂਸੇਵਾਲਾ ਦੇ ਗੀਤ ਵੀ ਸੁਣਨ ਨੂੰ ਮਿਲੇ। Dakuaan Da Munda 3 ਦੀ ਸਟਾਰ ਕਾਸਟ ਬੀਤੇ ਦਿਨੀ ਗ੍ਰੈਂਡ ਵਾਕ ਮਾਲ ਪਹੁੰਚੀ, ਜਿੱਥੇ ਉਹਨਾਂ ਵੱਲੋਂ ਫੈਨਸ ਨੂੰ ਭਰਵਾਂ ਹੁੰਗਾਰਾ ਵੀ ਮਿਲਿਆ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ 13 ਜੂਨ ਨੂੰ Dakuaan Da Munda 3 cinema ਘਰਾਂ ਵਿੱਚ ਰਿਲੀਜ਼ ਹੋਣ ਜਾ ਰਹੀ ਹੈ, ਜਿਸ ਨੂੰ ਨਰਿੰਦਰ ਅੰਬਰਸਰੀਆ ਵੱਲੋਂ ਲਿਖਿਆ ਗਿਆ ਤੇ ਨਾਲ ਹੀ ਹੈਪੀ ਰੋਡੇ ਵੱਲੋਂ ਇਸ ਫਿਲਮ ਨੂੰ ਡਾਇਰੈਕਟ ਕੀਤਾ ਗਿਆ। ਟ੍ਰੇਲਰ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਦੇਵ ਖਰੋੜ ਤੇ ਬਾਨੀ ਸੰਧੂ ਦੀ ਸ਼ਾਨਦਾਰ ਕੈਮਿਸਟਰੀ ਦੇਖਣ ਨੂੰ ਮਿਲ ਰਹੀ ਹੈ। ਖਾਸ ਗੱਲ ਇਹ ਹੈ ਕਿ ਇਸ ਫਿਲਮ ਨੂੰ ਉੱਤਰਾਖੰਡ ਦੇ ਜੰਗਲਾਂ ਵਿੱਚ ਸ਼ੂਟ ਕੀਤਾ ਗਿਆ ਤੇ 13 ਜੂਨ ਨੂੰ ਫਿਲਮ ਸਿਨੇਮਾ ਘਰਾਂ ਵਿੱਚ ਧਮਾਲਾਂ ਪਾਉਣ ਜਾ ਰਹੀ ਹੈ। ਖਾਸ ਗੱਲ ਇਹ ਹੈ ਕਿ ਫਿਲਮ ਵਿੱਚ ਸਿੱਧੂ ਮੂਸੇਵਾਲੇ ਦਾ ਗੀਤ ਡਾਲਰ ਵੀ ਸੁਣਨ ਨੂੰ ਮਿਲੇਗਾ।